ਟ੍ਰੈਫਿਕ ਪੁਲਿਸ ਵੱਲੋਂ ਈ-ਰਿਕਸ਼ਾ ਚਾਲਕਾਂ ਨੂੰ ਪੜ੍ਹਾਇਆ ਗਿਆ ਟ੍ਰੈਫਿਕ ਨਿਯਮਾਂ ਦਾ ਪਾਠ। ਸ਼੍ਰੀ ਮੁਕਤਸਰ ਸਾਹਿਬ ਦੀਆਂ ਸੜਕਾਂ ਤੇ ਚੱਲਣ ਲੱਗਿਆ ਮਨਮਾਨੀ ਕਰਨ ਰਹੇ ਈ-ਰਿਕਸ਼ਾ ਚਾਲਕਾਂ ਨੂੰ ਟ੍ਰੈਫਿਕ ਨਿਯਮਾਂ ਦਾ ਪਾਠ ਪੜ੍ਹਾਉਣ ਵਾਸਤੇ ਟ੍ਰੈਫਿਕ ਪੁਲਿਸ ਵੱਲੋਂ ਅੱਜ ਸਵੇਰੇ ਕਰੀਬ 11 ਵਜੇ ਬੱਸ ਸਟੈਂਡ ਪੁਲਿਸ ਚੌਂਕੀ ਵਿਖੇ ਸੈਮੀਨਾਰ ਕੀਤਾ ਗਿਆ। ਡੀਐਸਪੀ ਅਮਨਦੀਪ ਸਿੰਘ ਦੀ ਅਗਵਾਈ ਹੇਠ ਹੋਏ ਇਸ ਸੈਮੀਨਾਰ ਦੌਰਾਨ ਵੱਖ-ਵੱਖ ਈ-ਰਿਕਸ਼ਾ ਯੂਨੀਅਨ ਦੇ ਪ੍ਰਧਾਨ ਅਤੇ ਈ-ਰਿਕਸ਼ਾ ਚਾਲਕ ਸ਼ਾਮਲ ਹੋਏ। ਸੈਮੀਨਾਰ ਦੌਰਾਨ ਈ-ਰਿਕਸ਼ਾ ਚਾਲਕਾਂ ਨੂੰ ਟ੍ਰੈਫਿਕ ਨਿਯਮਾਂ ਦਾ ਪਾਠ ਪੜ੍ਹਾਉਂਦੇ ਹੋਏ ਉਹਨਾਂ ਦਾ ਸਖਤੀ ਨਾਲ ਪਾਲਣ ਕੀਤੇ ਜਾਣ ਦੀ ਹਦਾਇਤ ਦਿੱਤੀ ਗਈ। ਇਹਨਾਂ ਹਦਾਇਤਾਂ ਵਿੱਚ ਲਾਇਸੈਂਸ ਬਣਵਾਉਣ, ਰਿਕਸ਼ਾ ਚਲਾਉਣ ਸਮੇਂ ਹੈਲਮਟ ਅਤੇ ਵਰਦੀ ਪਾਉਣ, ਰਿਕਸ਼ਾ ਤੇ ਨੰਬਰ ਲਗਵਾਉਣ, ਈ-ਰਿਕਸ਼ਾ ਚਲਾਉਣ ਸਮੇਂ ਮੋਬਾਈਲ ਫੋਨ ਦਾ ਇਸਤੇਮਾਲ ਨਾ ਕਰਨ ਅਤੇ ਨਸ਼ੇ ਦੀ ਹਾਲਤ ਵਿੱਚ ਗੱਡੀ ਨਾ ਚਲਾਉਣ, ਈ-ਰਿਕਸ਼ਾ ਸੜਕ ਦੇ ਇੱਕ ਪਾਸੇ ਖੜ੍ਹਾ ਕਰਨ ਅਤੇ ਸਵਾਰੀ ਬਿਠਾਉਣ ਲਈ ਸੜਕ ਵਿਚਾਲੇ ਬ੍ਰੇਕ ਮਾਰਨ ਦੀ ਜਗ੍ਹਾ ਤੇ ਸੜਕ ਦੇ ਇੱਕ ਪਾਸੇ ਰੋਕਣ ਦੀ ਸਾਫ਼ ਹਦਾਇਤ ਦਿੱਤੀ ਗਈ। ਉੱਥੇ ਹੀ ਇਹ ਸਖਤ ਤਾੜਨਾ ਵੀ ਦਿੱਤੀ ਗਈ ਕਿ ਨਾਬਾਲਗ ਬੱਚਾ ਈ-ਰਿਕਸ਼ਾ ਨਹੀਂ ਚਲਾਏਗਾ। ਦੱਸ ਦਿੰਦੇ ਹਾਂ ਕਿ ਮੁਕਤਸਰ ਦੇ ਵਿੱਚ ਉਨੇ ਬਾਕੀ ਵਹੀਕਲ ਦਿਖਾਈ ਨਹੀਂ ਦਿੰਦੇ, ਜਿੰਨੇ ਸੜਕਾਂ ਤੇ ਇਹ ਈ-ਰਿਕਸ਼ਾ ਦੌੜਦੇ ਹੋਏ ਦਿਖਾਈ ਦਿੰਦੇ ਨੇ। ਅਕਸਰ ਲੋਕਾਂ ਵੱਲੋਂ ਇਹ ਸ਼ਿਕਾਇਤ ਕੀਤੀ ਜਾਂਦੀ ਹੈ ਕਿ ਈ-ਰਿਕਸ਼ਾ ਚਾਲਕ ਟ੍ਰੈਫਿਕ ਨਿਯਮਾਂ ਦਾ ਪਾਲਣ ਨਹੀਂ ਕਰਦੇ ਤੇ ਆਪਣੀ ਮਰਜ਼ੀ ਨਾਲ ਸੜਕਾਂ ਤੇ ਦੌੜਦੇ ਨੇ। ਕਈ ਚਾਲਕ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਈ-ਰਿਕਸ਼ਾ ਚਲਾਉਣਾ ਵੀ ਨਹੀਂ ਆਉਂਦਾ ਤੇ ਉਹ ਕਈ ਵਾਰ ਹਾਦਸਿਆਂ ਦਾ ਕਾਰਨ ਬਣਦੇ ਨੇ। ਬਲਕਿ ਇਹਨਾਂ ਈ-ਰਿਕਸ਼ਾ ਚਾਲਕਾਂ ਵੱਲੋਂ ਸੜਕ ਤੇ ਕਿਤੇ ਵੀ ਆਪਣਾ ਵਹੀਕਲ ਖੜ੍ਹਾ ਕਰਕੇ ਟ੍ਰੈਫਿਕ ਵਿੱਚ ਵੀ ਰੁਕਾਵਟ ਪਾਈ ਜਾਂਦੀ ਹੈ। ਹਾਲਾਂਕਿ ਕੁਝ ਈ-ਰਿਕਸ਼ਾ ਚਾਲਕ ਟ੍ਰੈਫਿਕ ਨਿਯਮਾਂ ਦਾ ਪਾਲਣ ਵੀ ਕਰਦੇ ਨੇ, ਪਰ ਰੁਜ਼ਗਾਰ ਨਾ ਹੋਣ ਦੀ ਸੂਰਤ ਵਿੱਚ ਵੱਡੀ ਸੰਖਿਆ ਵਿੱਚ ਲੋਕਾਂ ਨੇ ਈ-ਰਿਕਸ਼ਾ ਨੂੰ ਆਪਣਾ ਰੁਜ਼ਗਾਰ ਬਣਾ ਲਿਆ ਹੈ। ਡਰਾਈਵਿੰਗ ਨਾ ਆਉਂਦੀ ਹੋਣ ਕਾਰਨ ਅਜਿਹੇ ਚਾਲਕ ਹਾਦਸਿਆਂ ਦਾ ਕਾਰਨ ਬਣਦੇ ਹੋਏ ਦਿਖਾਈ ਦਿੰਦੇ ਨੇ। ਇਹਨਾਂ ਕਾਰਨਾਂ ਕਰਕੇ ਸ਼ਹਿਰ ਨਿਵਾਸੀ ਵੀ ਪਿਛਲੇ ਲੰਬੇ ਸਮੇਂ ਤੋਂ ਈ-ਰਿਕਸ਼ਾ ਚਾਲਕਾਂ ਤੇ ਨਕੇਲ ਪਾਉਣ ਦੀਆਂ ਗੱਲਾਂ ਕਰ ਰਹੇ ਸਨ। ਅੱਜ ਦੇ ਸੈਮੀਨਾਰ ਦੌਰਾਨ ਜਿੱਥੇ ਟ੍ਰੈਫਿਕ ਪੁਲਿਸ ਵੱਲੋਂ ਇਹਨਾਂ ਚਾਲਕਾਂ ਨੂੰ ਟ੍ਰੈਫਿਕ ਨਿਯਮਾਂ ਦਾ ਪਾਠ ਪੜ੍ਹਾਇਆ ਗਿਆ, ਉੱਥੇ ਹੀ ਡੀਐਸਪੀ ਅਮਨਦੀਪ ਸਿੰਘ ਵੱਲੋਂ ਵੀ ਈ-ਰਿਕਸ਼ਾ ਚਾਲਕਾਂ ਨੂੰ ਲਾਇਸੈਂਸ ਬਣਵਾਉਣ ਲਈ 10 ਦਸੰਬਰ ਤੱਕ ਦਾ ਸਮਾਂ ਦਿੱਤਾ ਗਿਆ। ਇਸ ਦੇ ਨਾਲ ਹੀ 10 ਦਸੰਬਰ ਤੋਂ ਬਾਅਦ ਸਖਤ ਕਾਰਵਾਈ ਕਰਨ ਦੀ ਚੇਤਾਵਨੀ ਵੀ ਦਿੱਤੀ ਹੈ। ਇਸ ਮੌਕੇ ਤੇ ਡੀਐਸਪੀ ਅਮਨਦੀਪ ਸਿੰਘ, ਬੱਸ ਸਟੈਂਡ ਪੁਲਿਸ ਚੌਂਕੀ incharge SI Gurmel Kaur, traffic incharge ASI Tarsem Singh, ASI Harmandar Singh, traffic education cell ਦੇ incharge ASI Gurjant Jatana, bus stand police ਚੌਂਕੀ ਸਟਾਫ ਅਤੇ ਈ-ਰਿਕਸ਼ਾ ਯੂਨੀਅਨ ਦੇ ਪ੍ਰਧਾਨ ਅਤੇ ਮੈਂਬਰ ਵੀ ਮੌਜੂਦ ਸਨ।
ਦੱਸਾਂਗੇ ਤਾਂ ਤਾਂ ਹੀ ਨਾ, ਜੇ ਸਾਡੀ ਕੋਈ ਸੁਣਵਾਈ ਹੋਊਗੀ ਤਾਂ। ਸਰ, ਅਸੀਂ ਜੇ ਦੱਸਦੇ ਹਾਂ, ਉਹ ਸਾਡੇ ਕਾਪੇ ਲੈ ਕੇ ਸਾਡੇ ਤੇ ਆ ਕੇ ਹੈਵੀ ਹੁੰਦੇ ਆ। ਸਾਡੀ ਇਹ ਰਿਕੁਐਸਟ ਆ ਵੀ ਜੇ ਅਸੀਂ ਤੁਹਾਡੀ ਹੈਲਪ ਕਰਦੇ ਆ, ਜਦੋਂ ਵੀ ਸਾਨੂੰ ਸੈਮੀਨਾਰ ਤੇ ਜਾਂ ਕਿਤੇ ਵੀ ਸੱਦਿਆ ਜਾਂਦਾ, ਅਸੀਂ ਇਕੱਠੇ ਕਰ ਹੁੰਦੇ ਆ, ਤਾਂ ਉਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇਸ ਕਰਕੇ ਕੋਈ ਵੀ ਬੰਦਾ ਆਉਣ ਨੂੰ ਤਿਆਰ ਨਹੀਂ। ਉਹ ਕਹਿੰਦੇ ਵੀ ਇਹੀ ਗੱਲਾਂ ਸਾਲ ਪਹਿਲਾਂ ਹੁੰਦੀਆਂ ਸੀ, ਸਾਲ ਹੁਣ ਆ। ਕਿ ਜਿਹੜੀ ਵਨ ਵੇ ਦੀ ਗੱਲ ਆ, ਵਨ ਵੇ ਕੀਤਾ ਹੋਇਆ ਹੈ, ਉੱਥੇ ਰੇਹੜੀਆਂ ਵਾਲਿਆਂ ਨੂੰ ਜਦੋਂ ਐਡੀ ਵੱਡੀ ਮਾਰਕੀਟ ਦੇ ਵਿੱਚ ਦਿੱਤੀ ਹੋਈ ਹੈ ਜਗ੍ਹਾ, ਉਹ ਰੇਹੜੀਆਂ ਅੱਗੇ ਲਾ ਲੈਂਦੇ ਆ। ਉਸ ਤੋਂ ਬਾਅਦ ਰੇਹੜੀਆਂ ਅੱਗੇ ਖੜਨ ਵਾਸਤੇ ਮੋਟਰਸਾਈਕਲ ਖੜ੍ਹ ਜਾਂਦੇ, ਕਾਰਾਂ ਖੜ੍ਹਦੀਆਂ। ਜਦੋਂ ਅਸੀਂ ਉੱਥੋਂ ਲੰਘਦੇ, ਅੱਧਾ ਅੱਧਾ ਘੰਟਾ ਸਾਡੇ ਤੋਂ ਉੱਥੋਂ ਲੰਘਿਆ ਨਹੀਂ ਜਾਂਦਾ। ਜਿਵੇਂ ਨਸ਼ੇ ਦੀ ਗੱਲ ਆ, ਪ੍ਰਸ਼ਾਸਨ ਨੇ ਕਿਹਾ, ਮੈਂ ਵੀ ਚਾਹੁੰਦਾ ਵੀ ਜਿਹੜੇ ਸਾਡੇ ਕੋਈ ਸਾਥੀ ਨਸ਼ਾ ਛੱਡਣਾ ਚਾਹੁੰਦੇ ਆ, ਉਹ ਸਾਡੇ ਨਾਲ ਸੰਪਰਕ ਕਰਨ। ਅਸੀਂ ਭਾਵੇਂ ਯੂਨੀਅਨ ਦੇ ਫੰਡ ਚੋਂ ਭਾਵੇਂ 10,000 ਰੁਪਏ ਇਕੱਠੇ ਕਰਕੇ ਉਹਨਾਂ ਨਸ਼ਾ ਛੱਡਣ ਨੂੰ ਤਿਆਰ ਹੈ।
ਇੱਕ ਤੁਹਾਡੀ ਕੰਪਲੇਂਟ ਬਹੁਤ ਜ਼ਿਆਦਾ ਆ, ਦੁਕਾਨਦਾਰਾਂ ਦੀ ਵੀ ਆ, ਗੱਡੀਆਂ ਵਾਲਿਆਂ ਦੀ ਵੀ ਆ। ਤੁਸੀਂ ਅੱਗੇ ਪਿੱਛੇ, ਵੈਸੇ ਅਵੇਅਰਨੈਸ ਟੀਮ ਨੇ ਤੁਹਾਨੂੰ ਦੱਸ ਹੀ ਦਿੱਤਾ, ਤੁਸੀਂ ਪਿੱਛੇ ਨਹੀਂ ਦੇਖਦੇਗੇ, ਤੁਸੀਂ ਦੇਖਦੇ ਆ ਪਰਲੇ ਪਾਸੇ ਸਵਾਰੀ ਖੜੀ ਆ, ਉਹਨੇ ਆਵਾਜ਼ ਮਾਰੀ, ਤੁਸੀਂ ਇੱਕਦਮ ਘੁਮਾ ਦਿੰਦੇ ਆ। ਕਾਈਂਡਲੀ ਉਸ ਗੱਲ ਦਾ ਵੀ ਖਿਆਲ ਰੱਖਿਆ ਜਾਵੇ। ਇੱਕ ਸਿਟੀ ਕੋਲੇ ਵਨ ਵੇ ਕੀਤਾ ਹੋਇਆ, ਉਹ ਤੁਸੀਂ ਸਿਟੀ ਦੀ ਬੈਕ ਸਾਈਡ ਤੇ ਈ ਰਿਕਸ਼ਾ ਲੈ ਕੇ ਜਾਂਦੇ ਆ। ਕਿਰਪਾ ਕਰਕੇ ਉਹ ਵਨ ਵੇ ਕੀਤਾ ਉਧਰ ਦੀ ਲੈ ਕੇ ਆਓ, ਬੈਕ ਸਾਈਡ ਤੇ ਨਾ ਲੈ ਕੇ ਆਓ। ਜੇ ਉਧਰ ਦੀ ਲੈ ਕੇ ਆਉਂਗੇ, ਉਹ ਵੀ ਚਲਾਨ ਹੋਊਗਾ। ਜਿਹੜੇ ਛੋਟੇ ਬੱਚੇ ਆ, ਉਹਨਾਂ ਦੇ ਈ ਰਿਕਸ਼ੇ ਬੰਦ ਕਰਾਂਗੇ ਅਸੀਂ। ਇੱਕ ਜਿਹੜੇ ਵੀ ਨਜਾਇਜ਼ ਈ ਰਿਕਸ਼ੇ ਚੱਲਦੇ ਆ, ਜਿਨ੍ਹਾਂ ਦੀ ਕੋਈ ਕਾਪੀ ਨਹੀਂ ਜਾਂ ਜਿਹਦੇ ਕੋਲੇ ਲਾਇਸੈਂਸ ਹੈ ਨਹੀਂਗਾ, ਉਹ ਵੀ ਅਸੀਂ ਬੰਦ ਕਰਾਂਗੇ ਜੀ।
ਬਾਜ਼ਾਰ ਦੇ, ਇੱਕ ਮਿੰਟ ਜੀ, ਜਿਹੜੇ ਬਾਜ਼ਾਰ ਦੇ ਵਿੱਚ ਜੀ ਉਹ ਦੁਕਾਨਾਂ ਵਾਲੇ ਕਿੰਨਾ ਕਿੰਨਾ ਅੱਗੇ ਲਾਈ ਬੈਠੇ ਜੀ।
ਉਹ ਅਸੀਂ ਈਓ ਨੂੰ, ਮਾਨਯੋਗ ਡੀਐਸਪੀ ਸਾਹਿਬ ਨੇ ਕੱਲ੍ਹ ਲੈਟਰ ਲਿਖਤਾ, ਉਹ ਮਿਊਨਿਸਪਲ ਕਮੇਟੀ ਦੇ ਹੁੰਦਾ, ਈਓ ਨੂੰ ਉਹਨਾਂ ਦਾ ਨਜਾਇਜ਼ ਕਬਜ਼ੇ ਸਾਰੇ ਹਟਾਏ ਜਾਣਗੇ। ਕੱਲ੍ਹ ਵੀ ਬੱਸ ਸਟੈਂਡ ਤੇ ਵੀ ਨਜਾਇਜ਼ ਕਬਜ਼ੇ ਹਟਾਏ ਗਏ ਆ ਤੇ ਹੋਰ ਵੀ ਹਟਾਏ ਜਾਣਗੇ।
ਹਰ ਇੱਕ ਬੰਦੇ ਦੀ ਆਪਦੀ ਆਪਦੀ ਮੁਸ਼ਕਲ, ਆਪਦੀ ਆਪਦੀ ਪ੍ਰੋਬਲਮ ਹੁੰਦੀ ਹੈ। ਨੋਟ ਕਰ ਲਈਆਂ, ਮੈਂ ਮਾਨਯੋਗ ਡੀਐਸਪੀ ਸਾਹਿਬ ਜੀ ਨੂੰ ਦੱਸਤੀਆਂ, ਸਾਡੇ ਪ੍ਰਧਾਨ ਜੀ ਵੀ ਤੁਹਾਡੇ ਹਾਂ ਦੱਸਤਾ। ਔਰ ਆਪਾਂ ਜਿੰਨੀ ਵੀ ਗੱਲਬਾਤ ਸਾਡੇ ਕੋਲੇ ਆਈ ਹੈ ਤੁਹਾਡੇ ਵੱਲੋਂ, ਉਹਦੇ ਤੇ ਪ੍ਰਸ਼ਾਸਨ ਵੱਲੋਂ, ਮਹਿਕਮਾ ਪੁਲਿਸ ਵੱਲੋਂ ਅਮਲ ਕੀਤਾ ਜਾਊਗਾ। ਔਰ ਤੁਸੀਂ ਵੀ ਸਹਿਯੋਗ ਕਰੋ। ਜਿਵੇਂ ਆਹ ਸੜਕ ਆ ਜਿਹੜੀ ਅਬੋਹਰ ਰੋਡ ਜਾਂਦੀ ਹੈ, ਨਾਲ ਕੰਧ ਦੇ ਈ ਰਿਕਸ਼ਾ ਨਾ ਖੜਾਇਆ ਕਰੋ। ਸਾਹਮਣੇ ਜਿਹੜੀਆਂ ਹੈਗੀਆਂ ਸਵਾਰੀਆਂ, ਉੱਥੇ ਆ ਕੇ ਨਾ ਲਾਇਆ ਕਰੋ, ਅੰਦਰ ਲਾਇਆ ਕਰੋ ਸਵਾਰੀ। ਅੰਦਰ ਜਗ੍ਹਾ ਬਣੀ ਹੋਈ ਹੈ, ਉੱਥੋਂ ਘੁੰਮ ਕੇ ਆ ਕੇ ਇੱਥੇ ਅੰਦਰ ਲਾਓ ਆਪਦੀ ਸਵਾਰੀ, ਜਿੱਥੇ ਪੁਆਇੰਟ ਬਣਿਆ ਹੋਇਆ।